ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਸਾਰੇ ਆਂਗਣਵਾੜੀ ਦੇ ਅਸੀਂ ਟੌਪਿਕ ਜਿਹੜੇ ਆ ਕਵਰ ਕਰ ਚੁੱਕੇ ਹਾਂ। ਸੋ ਅੱਜ ਮੈਂ ਇੱਕ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਈ ਹਾਂ, ਜਿਹਦੇ ਵਿੱਚ ਅਸੀਂ ਆਂਗਣਵਾੜੀ ਨਾਲ ਸੰਬੰਧਿਤ ਜਿਹੜਾ ਤਜਰਬਾ ਕੱਢਣ ਬਾਰੇ ਜਾਣਕਾਰੀ ਲਵਾਂਗੇ ਕਿ ਸਾਡੀ ਨੌਕਰੀ ਦਾ ਤਜਰਬਾ ਅਸੀਂ ਕਿਵੇਂ ਕੱਢ ਸਕਦੇ ਹਾਂ, ਮਤਲਬ ਕਿੰਨੇ ਸਾਲ, ਕਿੰਨੇ ਦਿਨ ਅਤੇ ਕਿੰਨੇ ਮਹੀਨੇ ਸਾਨੂੰ ਨੌਕਰੀ ਕਰਦਿਆਂ ਨੂੰ ਹੋ ਗਏ ਆ, ਉਹ ਕਿਵੇਂ ਕੱਢ ਸਕਦੇ ਹਾਂ, ਉਹਦੇ ਬਾਰੇ ਜਾਣਾਂਗੇ। ਸੋ ਇਹ ਜਿਹੜਾ ਫਾਰਮੂਲਾ ਹੈ, ਤੁਸੀਂ ਕਿਸੇ ਦੀ ਏਜ ਕੱਢਣ ਲਈ, ਕਿਸੇ ਦੀ ਉਮਰ ਜਾਣਨ ਲਈ ਵੀ ਪ੍ਰੋਪਰ ਏਜ, ਮਤਲਬ ਕਿੰਨੇ ਦਿਨਾਂ ਦਾ ਕੋਈ ਬੱਚਾ ਆ, ਕਿੰਨੇ ਸਾਲ, ਕਿੰਨੇ ਦਿਨ ਅਤੇ ਕਿੰਨੇ ਮਹੀਨੇ ਆ, ਉਹ ਤੁਸੀਂ ਇਹਦੇ ਨਾਲ ਪ੍ਰੋਪਰ ਕੱਢ ਸਕਦੇ ਹੋ। ਅਤੇ ਇਹ ਫਾਰਮੂਲਾ ਜਿਹੜਾ ਹੈ, ਕਿਸੇ ਦੀ ਵੀ ਉਮਰ ਅਤੇ ਨੌਕਰੀ ਦਾ ਤਜਰਬਾ ਜਿਹੜਾ ਆ ਉਹ ਕੱਢਣ ਲਈ ਅਸੀਂ ਵਰਤ ਸਕਦੇ ਹਾਂ। ਸੋ ਅੱਜ ਹੀ ਅਸੀਂ ਨਵੀਂ ਜਾਣਕਾਰੀ ਲਵਾਂਗੇ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਨੂੰ ਮੁਸ਼ਕਿਲ ਆਉਂਦੀ ਹੈ ਜਦੋਂ ਆਪਾਂ ਅਪਲਾਈ ਕਰਦੇ ਹੈਗੇ ਹਾਂ, ਤਜਰਬਾ ਸਰਟੀਫਿਕੇਟ ਬਣਵਾਉਣਾ ਹੁੰਦਾ ਆ, ਤਾਂ ਉਸ ਸਮੇਂ ਜਿਹੜਾ ਸਾਨੂੰ ਦਿਨ ਜਿਹੜੇ ਆ ਕੱਢਣੇ ਪੈਂਦੇ ਆ, ਦਿਨ, ਸਾਲ ਅਤੇ ਮਹੀਨੇ ਸਾਰਾ ਪ੍ਰੋਪਰ ਸਾਨੂੰ ਕੱਢ ਕੇ ਦੇਣਾ ਪੈਂਦਾ। ਸੋ ਕਿਵੇਂ ਕੱਢੀਦਾ, ਉਹ ਅਸੀਂ ਅੱਜ ਜਾਣਕਾਰੀ ਲਵਾਂਗੇ। ਸੋ ਸਭ ਤੋਂ ਪਹਿਲਾਂ ਤਾਂ ਪਹਿਲਾ ਨੰਬਰ ਫਾਰਮੂਲਾ, ਜਿਹਦੇ ਵਿੱਚ ਅਸੀਂ ਜੇ ਮੰਨ ਲਓ ਸਾਡੀ ਜਿਹੜੀ ਡੇਟ ਆਫ ਬਰਥ ਆ ਜਾਂ ਸਾਡਾ ਜੁਆਇਨਿੰਗ ਦੀ ਡੇਟ ਜਿਹੜੀ ਆ, ਉਹ ਸਾਡੀ ਅੱਜ ਦੀ ਤਰੀਕ ਉਹਦੇ ਨਾਲੋਂ ਘੱਟ ਹੋਵੇ, ਮਤਲਬ ਉਹ ਜਿਹੜੀ ਜੁਆਇਨਿੰਗ ਦੀ ਤਰੀਕ ਆ ਉਹਦੇ ਸਾਰੇ ਡਿਜਿਟਸ ਜਿਹੜੇ ਆ ਉਹ ਘੱਟ ਹੋਣ ਅਤੇ ਸਾਡੀ ਅੱਜ ਦੀ ਤਰੀਕ ਜਿਹੜੀ ਆ ਉਹਦੇ ਡਿਜਿਟਸ ਵੱਡੇ ਹੋਣ, ਤਾਂ ਉਹ ਐਵੇਂ ਅਸੀਂ ਕੱਢ ਸਕਦੇ ਹਾਂ। ਸੋ ਇਹਦੇ ਵਿੱਚ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜਿਹੜੀ ਹੈ ਉੱਪਰਲੇ ਪਾਸੇ ਇੱਕ ਇੱਕ ਸਬਸਟਰੈਕਸ਼ਨ ਹੀ ਹੁੰਦੀ ਹੈ, ਘਟਾਓ ਦਾ ਸਵਾਲ ਹੀ ਹੁੰਦਾ ਆ। ਸੋ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਕਿਵੇਂ ਘਟਾਉਣਾ ਹੈ ਨਾ। ਸਭ ਤੋਂ ਪਹਿਲਾਂ ਤਾਂ ਤੁਸੀਂ ਉੱਪਰਲੀ ਸਾਈਡ 'ਤੇ ਲਿਖ ਲੈਣਾ ਅੱਜ ਦੀ ਤਰੀਕ। ਇੱਥੇ ਜਿਹੜਾ ਮੈਂ ਐਗਜ਼ਾਮਪਲ ਦੇ ਕੇ ਸਮਝਾਇਆ, ਅਠਾਈ ਬਾਰਾਂ ਦੋ ਹਜ਼ਾਰ ਤੇਈ ਆ, ਹੈ ਨਾ। ਮੰਨ ਲਓ ਅੱਜ ਜਿਹੜੀ ਅੱਜ ਦੀ ਡੇਟ ਆ, ਇਹ ਆਪਾਂ ਐਗਜ਼ਾਮਪਲ ਲਈ ਆ, ਉਦਾਹਰਨ ਦੇ ਤੌਰ 'ਤੇ ਅਠਾਈ ਬਾਰਾਂ ਦੋ ਹਜ਼ਾਰ ਤੇਈ ਲਿਖ ਲਿਆ, ਠੀਕ ਹੈ। ਅਤੇ ਉਹਦੇ ਹੇਠਾਂ ਤੁਸੀਂ ਜਿੰਨੀ ਤੁਹਾਡੀ ਡੇਟ ਆਫ ਬਰਥ ਹੈ ਉਹ ਲਿਖ ਸਕਦੇ ਹੋ। ਜੇ ਤੁਸੀਂ ਜੁਆਇਨਿੰਗ ਕੱਢਣੀ ਹੈ, ਵੀ ਨੌਕਰੀ ਦਾ ਤਜਰਬਾ ਕੱਢਣਾ, ਤਾਂ ਤੁਸੀਂ ਆਪਦੀ ਜਿੰਨੀ ਤਰੀਕ ਨੂੰ ਜੁਆਇਨ ਕੀਤਾ ਸੀਗਾ ਉਹ ਤਰੀਕ ਇੱਥੇ ਲਿਖ ਲੈਣੀ ਹੈ, ਠੀਕ ਹੈ। ਸੋ ਅਸੀਂ ਸ਼ੁਰੂਆਤ ਜਿਹੜੀ ਆ ਉਹ ਕਿੱਥੋਂ ਕਰਨੀ ਆ? ਪਹਿਲਾਂ ਦਿਨਾਂ ਤੋਂ ਕਰਨੀ ਹੈ। ਪਹਿਲਾਂ ਦਿਨ ਲਿਖਣੇ ਆ, ਫਿਰ ਮਹੀਨਾ ਲਿਖਣਾ ਆ, ਫਿਰ ਸਾਲ ਲਿਖਣਾ ਹੈ, ਠੀਕ ਹੈ। ਐਸੇ ਸੀਕੁਐਂਸ ਦੇ ਨਾਲ ਤੁਸੀਂ ਵੀ ਲਿਖਣਾ। ਅਤੇ ਆਪਾਂ ਘਟਾਉਣਾ ਜਿਹੜਾ ਉਹ ਵੈਸੇ ਆਪਾਂ ਘਟਾਉਂਦੇ ਹੁੰਦੇ ਹਾਂ ਸੱਜੇ ਹੱਥ ਤੋਂ, ਹੈ ਨਾ। ਸੋ ਇਹਦੇ ਵਿੱਚ ਇਹੀ ਫਾਰਮੂਲਾ ਹੈ ਕਿ ਤੁਸੀਂ ਘਟਾਉਣਾ ਜਿਹੜਾ ਆ ਉਹ ਅਗਲੀ ਸਾਈਡ ਤੋਂ ਸ਼ੁਰੂ ਕਰਨਾ। ਪਹਿਲਾਂ ਆਪਾਂ ਦਿਨ ਘਟਾਉਣੇ ਆ, ਫਿਰ ਮਹੀਨੇ ਘਟਾਉਣੇ ਆ, ਫਿਰ ਸਾਲ ਘਟਾਉਣੇ ਆ, ਠੀਕ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਹਾਸਲ ਹੈ ਉਹ ਅਸੀਂ ਜਿਹੜਾ ਆ ਮਗਰਲੇ ਮਹੀ ਦਿਨਾਂ ਵਾਸਤੇ ਮਹੀਨੇ ਤੋਂ ਹਾਸਲ ਲੈਣਾ ਹੁੰਦਾ, ਠੀਕ ਹੈ, ਅਤੇ ਮਹੀਨਿਆਂ ਵਾਸਤੇ ਜਿਹੜਾ ਉਹ ਸਾਲ ਤੋਂ ਹਾਸਲ ਲੈਣਾ ਹੁੰਦਾ। ਮਤਲਬ ਅਸੀਂ ਜਿਹੜਾ ਇੱਕ ਕੈਰੀ ਕਰਦੇ ਹਾਂ, ਇੰਗਲਿਸ਼ ਦੇ ਵਿੱਚ ਉਹਨੂੰ ਕੈਰੀ ਕਹਿੰਦੇ ਆ, ਵੀ ਕੈਰੀ ਲੈਣਾ। ਸੋ ਅਸੀਂ ਜਿਹੜਾ ਆ ਘਟਾਓ ਦਾ ਇਹ ਇਹ ਸਵਾਲ ਕੱਢਣਾ ਆ। ਸ਼ੁਰੂਆਤ ਜਿਹੜੀ ਆ ਉਹ ਅਸੀਂ ਕਿੱਥੋਂ ਕਰਨੀ ਆ? ਪਹਿਲਾਂ ਦਿਨ ਲਿਖਣੇ ਆ, ਫਿਰ ਮਹੀਨੇ, ਫਿਰ ਸਾਲ, ਠੀਕ ਹੈ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਜਿਹੜਾ ਮੈਂ ਸਵਾਲ ਪਾਇਆ, ਇਹ ਜਿਹੜੀ ਕਿਸੇ ਦੀ ਜਿਹੜੀ ਆ ਨੌਕਰੀ ਦਾ ਤਜਰਬਾ ਮੈਂ ਕੱਢਿਆ ਹੈਗਾ, ਤਾਂ ਉਹਦੀ ਅੱਜ ਦੀ ਤਰੀਕ ਬਣਾਈ ਹੈਗੀ ਅਠਾਈ ਬਾਰਾਂ ਦੋ ਹਜ਼ਾਰ ਤੇਈ ਅਤੇ ਨੌਕਰੀ ਦੀ ਜੁਆਇਨਿੰਗ ਤਰੀਕ ਸੀਗੀ ਉਹਦੀ ਦਸ ਪੰਜ ਉੱਨੀ ਸੌ ਨੱਬੇ ਦੇ ਵਿੱਚ ਉਹਨੇ ਜੁਆਇਨ ਕੀਤਾ ਕੁੜੀ ਨੇ, ਹੈ ਨਾ। ਸੋ ਅਸੀਂ ਕਿਵੇਂ ਉਹਨੂੰ ਘਟਾਉਣਾ ਆ? ਸਭ ਤੋਂ ਪਹਿਲਾਂ ਅਸੀਂ ਦਿਨ ਘਟਾਵਾਂਗੇ, ਅਠਾਈਆਂ ਚੋਂ ਦਸ ਕੱਢੇ, ਅਠਾਰਾਂ ਰਹਿ ਗਏ, ਠੀਕ ਹੈ। ਫਿਰ ਅਸੀਂ ਮਹੀਨੇ ਘਟਾਵਾਂਗੇ, ਬਾਰਾਂ ਚੋਂ ਪੰਜ ਕੱਢੇ, ਸੱਤ ਰਹਿ ਗਏ। ਫਿਰ ਅਸੀਂ ਸਾਲ ਘਟਾਵਾਂਗੇ, ਦੋ ਹਜ਼ਾਰ ਤੇਈ ਚੋਂ ਉੱਨੀ ਸੌ ਨੱਬੇ ਜਦੋਂ ਘਟਾਵਾਂਗੇ ਤਾਂ ਤੇਤੀ ਆ ਜਾਊਗਾ, ਠੀਕ ਹੈ। ਇਹ ਤਾਂ ਹੋ ਗਿਆ ਸਿੰਪਲ, ਜੇ ਕਿਸੇ ਦਾ ਇਸੇ ਤਰ੍ਹਾਂ ਨਿਕਲ ਜਾਵੇ ਸਵਾਲ, ਠੀਕ ਹੈ। ਜੇ ਕਿਸੇ ਦੀ ਜੁਆਇਨਿੰਗ ਇਹਦੇ ਨਾਲ ਮੈਚ ਕਰਦੀ ਹੈ, ਮਤਲਬ ਉੱਪਰਲੀ ਜਿਹੜੇ ਸਾਡੀ ਅੱਜ ਦੀ ਤਰੀਕ ਆ ਉਹਦੇ ਸਾਰੇ ਹੀ ਜਿਹੜੇ ਅੱਖਰ ਆ, ਸਾਰੀ ਗਿਣਤੀ ਜਿਹੜੀ ਆ ਉਹ ਵੱਡੀ ਹੋਵੇ, ਤਾਂ ਅਸੀਂ ਐਵੇਂ ਕੱਢ ਸਕਦੇ ਹਾਂ, ਠੀਕ ਹੈ। ਦੂਜੇ ਨੰਬਰ 'ਤੇ ਜੇਕਰ ਜਿਹੜਾ ਦਿਨ ਉਹ ਉਹ ਨੌ ਮਤਲਬ ਜੁਆਇਨਿੰਗ ਦੇ ਦਿਨਾਂ ਤੋਂ ਅੱਜ ਦੀ ਤਰੀਕ ਜਿਹੜੀ ਆ ਜੇ ਘੱਟ ਹੋਵੇ ਤਾਂ ਉਹ ਕਿਵੇਂ ਕੱਢਾਂਗੇ, ਉਹ ਵੀ ਮੈਂ ਦੱਸਦੀ ਹਾਂ ਤੁਹਾਨੂੰ। ਸੋ ਇਹ ਦੂਜਾ ਫਾਰਮੂਲਾ, ਠੀਕ ਹੈ। ਮੰਨ ਲਓ ਅੱਜ ਦੀ ਤਰੀਕ ਹੈਗੀ ਆ ਪੰਜ ਸੱਤ ਦੋ ਹਜ਼ਾਰ ਚੌਵੀ, ਅੱਜ ਵੈਸੇ ਪੰਜ ਸੱਤ ਦੋ ਹਜ਼ਾਰ ਚੌਵੀ ਆ, ਅਤੇ ਜਿਹੜੀ ਆ ਕਿਸੇ ਲੜਕੀ ਦੀ ਜੁਆਇਨਿੰਗ ਜਿਹੜੀ ਹੈਗੀ ਆ ਦਸ ਤਿੰਨ ਉੱਨੀ ਸੌ ਪਚਾਨਵੇਂ ਦੀ ਆ, ਮਤਲਬ ਦਸ ਤਰੀਕ ਤੀਜਾ ਮਹੀਨਾ ਉੱਨੀ ਸੌ ਪਚਾਨਵੇਂ। ਇੱਥੇ ਤੁਸੀਂ ਦੇਖ ਸਕਦੇ ਹੋ ਪੰਜ ਤਰੀਕ ਹੈ, ਠੀਕ ਹੈ, ਜਿਹਨੂੰ ਆਪਾਂ ਦਸਾਂ ਦੇ ਵਿੱਚੋਂ ਕੱਢ ਨਹੀਂ ਸਕਦੇ, ਹੈ ਨਾ। ਇਸੇ ਕਰਕੇ ਜਿਹੜਾ ਆਪਾਂ ਹਾਸਲ ਲੈ ਲੈਣਾ ਸੱਤ ਤੋਂ, ਮਹੀਨੇ ਤੋਂ ਜਿਹੜਾ ਹਾਸਲ ਲੈ ਕੇ ਪੈਂਤੀ ਬਣਾ ਲੈਣਾ, ਮਤਲਬ ਇੱਕ ਮਹੀਨੇ ਦੇ ਵਿੱਚ ਕਿੰਨੇ ਦਿਨ ਹੁੰਦੇ ਆ? ਤੀਹ ਦਿਨ ਹੁੰਦੇ ਆ, ਤਾਂ ਅਸੀਂ ਪੰਜਾਂ ਦਿਨਾਂ ਦੇ ਵਿੱਚ ਤੀਹ ਜਮ੍ਹਾਂ ਕਰ ਦੇਣਾ, ਮਤਲਬ ਇਹ ਇੱਧਰਲੀ ਸਾਈਡ ਪੈਂਤੀ ਆ ਜਾਊਗਾ, ਠੀਕ ਹੈ, ਇਸ ਥਾਂ 'ਤੇ ਪੈਂਤੀ ਆ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਜਿੱਥੇ ਸੱਤ ਸੀ, ਸੱਤ ਮਹੀਨਿਆਂ ਦੀ ਥਾਂ 'ਤੇ ਛੇ ਮਹੀਨੇ ਰਹਿ ਜੂਗੇ, ਠੀਕ ਹੈ। ਹੁਣ ਅਸੀਂ ਸੌਖੇ ਤਰੀਕੇ ਦੇ ਨਾਲ ਤੀਹ ਤੀਹ ਪਲੱਸ ਪੰਜ ਕਰ ਲਿਆ, ਪੈਂਤੀਆਂ ਚੋਂ ਦਸ ਕੱਢ ਸਕਦੇ ਹਾਂ, ਹੈ ਨਾ। ਮਹੀਨੇ ਦਾ ਅਸੀਂ ਹਾਸਲ ਲੈ ਕੇ ਤੀਹ ਦਿਨ ਜੋੜ ਲਏ ਤਰੀਕ ਦੇ ਵਿੱਚ, ਤਾਂ ਹੁਣ ਇੱਥੇ ਜਦੋਂ ਅਸੀਂ ਘਟਾਵਾਂਗੇ ਤਾਂ ਪੱਚੀ ਦਿਨ ਆ ਜੂ। ਪਹਿਲਾਂ ਅਸੀਂ ਦਿਨ ਘਟਾਉਣੇ ਹੁੰਦੇ ਆ, ਪੱਚੀ ਆ ਜੂਗਾ। ਉਸ ਤੋਂ ਬਾਅਦ ਇੱਧਰ ਮਹੀਨੇ ਛੇ ਰਹਿ ਗਏ, ਛੇ ਦੇ ਵਿੱਚੋਂ ਤਿੰਨ ਕੱਢੋਗੇ ਤਾਂ ਤਿੰਨ ਆ ਜੂਗਾ, ਠੀਕ ਹੈ। ਅਤੇ ਦੋ ਹਜ਼ਾਰ ਚੌਵੀ ਚੋਂ ਉੱਨੀ ਸੌ ਪਚਾਨਵੇਂ ਕੱਢੋਗੇ ਤਾਂ ਉਣੱਤੀ ਆ ਜੂਗਾ। ਇਹ ਤੁਸੀਂ ਜਿਹੜਾ ਇਹ ਇਹ ਕਰਨਾ ਬਹੁਤ ਸੌਖਾ ਆ, ਠੀਕ ਹੈ। ਹੁਣ ਇੱਥੇ ਮੈਂ ਤੁਹਾਨੂੰ ਦੱਸਤਾ ਵੀ ਤੁਹਾਡੀ ਜੇਕਰ ਇਸ ਇਸ ਹਿਸਾਬ ਨਾਲ ਜੇਕਰ ਤਰੀਕ ਆਉਂਦੀ ਹੈ ਨੌਕਰੀ ਦੀ ਜੁਆਇਨਿੰਗ ਤਰੀਕ ਜਿਹੜੀ ਆ, ਜੇਕਰ ਦਿਨ ਜਿਹੜੇ ਆ ਇਸ ਤਰ੍ਹਾਂ ਹੋਣ ਤਾਂ, ਠੀਕ ਹੈ, ਤਾਂ ਤੁਸੀਂ ਐਵੇਂ ਕੱਢ ਸਕਦੇ ਹੋ। ਤੀਜਾ ਫਾਰਮੂਲਾ ਹੈ, ਜਦੋਂ ਤੁਹਾਡੇ ਕੋਲੇ ਮਹੀਨੇ ਦਾ ਅੱਖਰ ਵੀ ਜਿਹੜਾ ਆ ਉਹ ਛੋਟਾ ਹੋਵੇ, ਠੀਕ ਹੈ, ਤਾਂ ਤੁਸੀਂ ਜਿਹੜਾ ਸਾਲ ਤੋਂ ਹਾਸਲ ਲੈਣਾ ਹੈ, ਉਹ ਮੈਂ ਦੱਸੂੰਗੀ ਤੁਸੀਂ ਕਿਵੇਂ ਕਰਨਾ। ਹਾਂਜੀ, ਇਹ ਤੀਜਾ ਫਾਰਮੂਲਾ, ਜੇਕਰ ਮਹੀਨੇ ਵਾਲੀ ਤਰੀਕ ਜਿਹੜੀ ਹੈ ਉਹ ਵੀ ਘੱਟ ਹੋਵੇ, ਮੰਨ ਲਓ ਪੰਜ ਸੱਤ ਦੋ ਹਜ਼ਾਰ ਚੌਵੀ ਹੈ, ਜੁਆਇਨਿੰਗ ਤਰੀਕ ਜਿਹੜੀ ਹੈ ਅਠਾਰਾਂ ਨੌ ਉੱਨੀ ਸੌ ਬਾਨਵੇਂ ਹੈ, ਤਾਂ ਤੁਸੀਂ ਕਿਵੇਂ ਕੱਢ ਸਕਦੇ ਹੋ, ਠੀਕ ਹੈ। ਜਿਵੇਂ ਮੈਂ ਦੱਸਿਆ, ਸ਼ੁਰੂਆਤ ਆਪਾਂ ਹਮੇਸ਼ਾ ਖੱਬੇ ਹੱਥ ਤੋਂ ਘਟਾਉਣਾ ਸ਼ੁਰੂ ਕਰਨਾ ਹੈ, ਠੀਕ ਹੈ। ਅਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਪੰਜਾਂ ਦੇ ਵਿੱਚੋਂ ਅਠਾਰਾਂ ਨਹੀਂ ਘਟਾ ਸਕਦੇ, ਤਾਂ ਇਹਨੇ ਸੱਤ ਤੋਂ ਹਾਸਲ ਲੈ ਕੇ ਤੀਹ ਜੋੜ ਲਏ, ਠੀਕ ਹੈ। ਜਦੋਂ ਤੀਹ ਜੋੜੇ ਤਾਂ ਇਹ ਜਿਹੜਾ ਆ ਅਠਤਾਲੀ ਬਣ ਜੂਗਾ, ਹੈ ਨਾ, ਠੀਕ ਹੈ। ਤਾਂ ਇੱਥੇ ਜਿਹੜਾ ਆ ਅਠਤਾਲੀਆਂ ਦੇ, ਸੋਰੀ, ਪੈਂਤੀ ਬਣ ਜੂਗਾ, ਅਠਤਾਲੀ ਨਹੀਂ ਬਣੂਗਾ, ਪੈਂਤੀ ਬਣੂਗਾ। ਤੀਹ ਅਤੇ ਪੰਜ ਪੈਂਤੀ। ਪੈਂਤੀਆਂ ਦੇ ਵਿੱਚੋਂ ਅਸੀਂ ਅਠਾਰਾਂ ਘਟਾ ਸਕਦੇ ਹਾਂ, ਪੰਜਾਂ ਦੇ ਵਿੱਚੋਂ ਅਠਾਰਾਂ ਨਹੀਂ ਘਟਾ ਸਕਦੇ ਸੀਗੇ। ਤੀਹ ਜਿਹੜੇ ਅਸੀਂ ਇੱਧਰੋਂ ਹਾਸਲ ਲੈ ਕੇ ਤੀਹ ਦਿਨ ਜਿਹੜੇ ਆ ਪੰਜ ਦੇ ਨਾਲ ਜੋੜ ਕੇ ਪੈਂਤੀ ਦਿਨ ਬਣ ਗਏ ਸਾਡੇ ਕੋਲ। ਪੈਂਤੀਆਂ ਦੇ ਵਿੱਚੋਂ ਅਠਾਰਾਂ ਘਟਾਏ, ਸਤਾ ਸਤਾਰਾਂ ਦਿਨ ਆ ਜਾਣਗੇ, ਠੀਕ ਹੈ। ਇੱਥੇ ਮਗਰ ਸੱਤ ਮਹੀਨੇ ਸੀ ਤਾਂ ਛੇ ਮਹੀਨੇ ਰਹਿ ਗਏ। ਜਦੋਂ ਇੱਕ ਇੱਕ ਮਹੀਨੇ ਦੇ ਦਿਨ ਆਪਾਂ ਇੱਧਰ ਜੋੜਤੇ ਪੰਜ ਦੇ ਨਾਲ, ਤਾਂ ਇੱਥੇ ਛੇ ਮਹੀਨੇ ਰਹਿ ਗਏ, ਠੀਕ ਹੈ। ਛੇ ਛੇ ਦੇ ਵਿੱਚੋਂ ਹੁਣ ਅਸੀਂ ਨੌ ਮਹੀਨੇ ਨਹੀਂ ਘਟਾ ਸਕਦੇ। ਅਠਾਰਾਂ ਨੌ ਉੱਨੀ ਸੌ ਬਾਨਵੇਂ ਆ, ਠੀਕ ਹੈ। ਛੇ ਛੇ ਮਹੀਨੇ ਆਪਣੇ ਕੋਲੇ ਉੱਪਰ ਆ, ਛੇਆਂ ਦੇ ਵਿੱਚੋਂ ਅਸੀਂ ਨੌ ਨਹੀਂ ਘਟਾ ਸਕਦੇ, ਤਾਂ ਆਪਾਂ ਕੀ ਕਰਾਂਗੇ? ਦੋ ਹਜ਼ਾਰ ਚੌਵੀ ਤੋਂ ਇੱਕ ਸਾਲ ਇੱਧਰ ਜੋੜ ਲਾਂਗੇ। ਇੱਕ ਸਾਲ ਜੋੜਨ ਲਈ ਸਾਨੂੰ ਮਹੀਨਿਆਂ ਦੇ ਵਿੱਚ ਬਾਰਾਂ ਜੋੜਨੇ ਪੈਣਗੇ, ਠੀਕ ਹੈ। ਇੱਥੇ ਅਸੀਂ ਜਦੋਂ ਬਾਰਾਂ ਜੋੜਾਂਗੇ, ਬਾਰਾਂ ਅਤੇ ਛੇ ਅਠਾਰਾਂ ਹੋ ਜਾਊਗਾ, ਠੀਕ ਹੈ। ਅਠਾਰਾਂ ਦੇ ਵਿੱਚੋਂ ਨੌ ਕੱਢਣੇ ਸੌਖੇ ਆ, ਸੋ ਅਠਾਰਾਂ ਚੋਂ ਨੌ ਕੱਢਾਂਗੇ ਤਾਂ ਆਨਸਰ ਨੌ ਆ ਜਾਊਗਾ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚੋਂ ਉੱਨੀ ਸੌ ਬਾਨਵੇਂ ਕੱਢਾਂਗੇ ਤਾਂ ਇਹਦਾ ਉੱਤਰ ਇਕੱਤੀ ਆ ਜਾਊਗਾ, ਮਤਲਬ ਇਕੱਤੀ ਸਾਲ ਨੌ ਮਹੀਨੇ ਅਤੇ ਸਤਾਰਾਂ ਦਿਨ। ਇਸੇ ਤਰ੍ਹਾਂ ਤੁਸੀਂ ਵੀ ਆਪਦੀ ਜਨਮ ਤਰੀਕ ਵੀ ਕੱਢ ਸਕਦੇ ਹੋ, ਜੁਆਇਨਿੰਗ ਵੀ ਕੱਢ ਸਕਦੇ ਹੋ। ਜੇਕਰ ਤਾਂ ਪਹਿਲੇ ਫਾਰਮੂਲੇ ਅਨੁਸਾਰ ਤੁਹਾਡੀ ਸਿੱਧਾ ਹੀ ਜਿਹੜਾ ਨਿਕਲ ਜਾਂਦੀ ਹੈ, ਜੇਕਰ ਜਿਹੜੀ ਤਜਰਬਾ ਨਿਕਲ ਜਾਂਦਾ ਜਾਂ ਉਮਰ ਨਿਕਲ ਜਾਂਦੀ ਹੈ ਤਾਂ ਵੈਲ ਐਂਡ ਗੁੱਡ ਆ, ਨਹੀਂ ਤਾਂ ਤੁਸੀਂ ਦੂਜੇ ਦੋ ਫਾਰਮੂਲੇ ਲਾ ਕੇ ਜਿਹੜਾ ਆ ਉਹ ਆਪਣੀ ਜਨਮ ਤਰੀਕ ਜਾਂ ਤਜਰਬਾ ਬਣਾ ਸਕਦੇ ਹੋ, ਠੀਕ ਹੈ। ਵੈਸੇ ਤਾਂ ਮੈਂ ਇਕੱਲਾ ਆਂਗਣਵਾੜੀ ਵਰਕਰਾਂ ਵਾਸਤੇ ਹੀ ਵੀਡੀਓ ਬਣਾਈ ਹੈ ਕਿ ਤੁਸੀਂ ਆਪਣਾ ਜਿਹੜਾ ਜੁਆਇਨਿੰਗ ਜਿਹੜੀ ਲਿਖ ਕੇ, ਕਿਵੇਂ ਅੱਜ ਦੀ ਤਰੀਕ ਲਿਖ ਕੇ ਅਤੇ ਜੁਆਇਨਿੰਗ ਲਿਖ ਕੇ ਆਪਣਾ ਤਜਰਬਾ ਕੱਢ ਸਕਦੇ ਹੋ, ਠੀਕ ਹੈ। ਪਰ ਇਹ ਜਿਹੜੀ ਫੋਰਮੂਲਾ ਹੈਗਾ, ਇਹ ਉਮਰ ਕੱਢਣ ਲਈ ਵੀ ਤੁਸੀਂ ਵਰਤ ਸਕਦੇ ਹੋ, ਠੀਕ ਹੈ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਪੋਸ਼ਣ ਟਰੈਕਰ ਨਹੀਂ ਸੀ ਤਾਂ ਸਾਨੂੰ ਬੱਚਿਆਂ ਦੀ ਵੀ ਇਸੇ ਤਰ੍ਹਾਂ ਉਮਰ ਵੀ ਕੱਢਣੀ ਪੈਂਦੀ ਸੀਗੀ, ਠੀਕ ਹੈ। ਹੁਣ ਸਾਡਾ ਕੰਮ ਥੋੜ੍ਹਾ ਈਜ਼ੀ ਹੋ ਗਿਆ ਪੋਸ਼ਣ ਟਰੈਕਰ ਦੇ ਨਾਲ ਵੈਸੇ। ਅਤੇ ਪਹਿਲਾਂ ਅਸੀਂ ਐਲ ਐਮ ਪੀ ਵੀ ਕੱਢਦੇ ਸੀਗੇ, ਠੀਕ ਹੈ। ਬੱਚਿਆਂ ਦੀ ਜਨਮ ਤਰੀਕ, ਬੱਚੇ ਕਿੰਨੇ ਸਾਲ ਅਤੇ ਕਿੰਨੇ ਮਹੀਨੇ ਅਤੇ ਕਿੰਨੇ ਦਿਨਾਂ ਦੇ ਆ, ਉਹ ਵੀ ਕੱਢਣਾ ਪੈਂਦਾ ਸੀ। ਮਹੀਨੇ ਅਤੇ ਦਿਨ ਤਾਂ ਕੱਢਣੇ ਹੀ ਪੈਂਦੇ ਸੀ, ਹੈ ਨਾ, ਕਿਉਂਕਿ ਮਹੀਨਾ ਕਿੰਨੇ ਸਾਲ, ਜਿਵੇਂ ਮੰਨ ਲਓ ਬੱਚਾ ਜਿਹੜਾ ਆ ਤਿੰਨ ਸਾਲ ਪੰਜ ਮਹੀਨੇ ਦਾ, ਤਿੰਨ ਸਾਲ ਛੇ ਮਹੀਨੇ ਦਾ, ਉਹ ਸਾਨੂੰ ਨਾਲ ਪ੍ਰੋਪਰ ਲਿਖਣਾ ਪੈਂਦਾ ਹੁੰਦਾ ਸੀ। ਹੁਣ ਸਾਡਾ ਪੋਸ਼ਣ ਟਰੈਕਰ ਨੇ ਇਹ ਕੰਮ ਤਾਂ ਆਸਾਨ ਕਰਤਾ, ਹੈ ਨਾ। ਸੋ ਇਹ ਜਿਹੜੀ ਫਾਰਮੂਲਾ ਲੈ ਕੇ ਤੁਸੀਂ ਜਿਹੜਾ ਆਪਣੀ ਜੁਆਇਨਿੰਗ ਤਰੀਕ ਉਹ ਕੱਢ ਸਕਦੇ ਹੋ, ਠੀਕ ਹੈ। ਉਮਰ ਵੀ ਕੱਢ ਸਕਦੇ ਹੋ ਜੇਕਰ ਬੱਚਿਆਂ ਦੀ ਉਮਰ ਕੱਢਣ 'ਚ ਤੁਹਾਨੂੰ ਦਿੱਕਤ ਆਉਂਦੀ ਹੈ, ਠੀਕ ਹੈ। ਸੋ ਅੱਜ ਦੀ ਸੀ ਮੇਰੀ ਜਾਣਕਾਰੀ ਵੀ ਨੌਕਰੀ ਦਾ ਅਸੀਂ ਤਜਰਬਾ ਜਿਹੜਾ ਉਹ ਕਿਵੇਂ ਕੱਢ ਸਕਦੇ ਹਾਂ, ਹੈ ਨਾ। ਕਿੰਨੇ ਸਾਲ ਹੋ ਗਏ ਤੁਹਾਨੂੰ ਨੌਕਰੀ ਕਰਦੇ, ਤੁਸੀਂ ਜਾਣ ਸਕਦੇ ਹੋ ਮੇਰੀ ਅੱਜ ਦੀ ਵੀਡੀਓ ਤੋਂ। ਜੇ ਮੇਰੀ ਵੀਡੀਓ ਚੰਗੀ ਲੱਗਦੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਸ਼ੇਅਰ ਕਰਦੇ ਹੋ ਤਾਂ ਕਿਸੇ ਨਾ ਕਿਸੇ ਕੋਲੇ ਜਿਹੜੀ ਇਹ ਜਾਣਕਾਰੀ ਪਹੁੰਚਦੀ ਹੈ ਤਾਂ ਉਹਦੀ ਮਦਦ ਮਿਲਦੀ ਹੈ, ਠੀਕ ਹੈ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਮੇਰੀ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਧੰਨਵਾਦ।